ਸੋ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਦੇਖਦੇ ਹਾਂ ਪਾਣੀ ਦਾ ਵਹਾਅ ਕਿੰਨਾ ਵਧਿਆ ਵਾ ਸਤਲੁਜ ਦਾ। ਸੋ ਆਪਾਂ ਸਤਲੁਜ ਤੇ ਇਸ ਟਾਈਮ ਪਹੁੰਚ ਗਏ ਹੋਏ ਹਾਂ। ਸੋ ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਸਾਰੇ ਵਧੀਆ ਹੀ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚੈੱਕ ਕਰਦੇ ਹਾਂ ਪਾਣੀ ਦਾ ਵਹਾਅ ਕਿੰਨਾ ਵਧਿਆ ਘਟਿਆ ਸਤਲੁਜ ਦਰਿਆ ਦੇ ਵਿੱਚ। ਸੋ ਆਪਾਂ ਪਹੁੰਚ ਗਏ ਹੋਏ ਹਾਂ ਇਸ ਟਾਈਮ ਸਤਲੁਜ ਦਰਿਆ ਦੇ ਵਿੱਚ ਫਿਲੌਰ ਵਾਲੀ ਸਾਈਡ, ਜੋ ਲੁਧਿਆਣੇ ਦੇ ਲਾਗੇ ਪੈਂਦਾ। ਮੈਂ ਤੁਹਾਨੂੰ ਇੱਧਰੋਂ ਜਿੱਦਾਂ ਹੀ ਅਪਡੇਸ਼ਨ ਦਿੰਦਾ ਹੁੰਦਾ। ਸੋ ਬਾਈ ਇੱਕ ਚੰਗੀ ਖਬਰ ਆ ਜੋ ਕਿ ਪਾਣੀ ਕੱਲ੍ਹ ਨਾਲੋਂ ਘਟਿਆ ਹੋਇਆ। ਕੱਲ੍ਹ ਜਿਹੜਾ ਪਾਣੀ ਸੀ ਇੱਥੇ ਤੱਕ ਸੀ, ਹੁਣ ਲਗਭਗ ਦੋ ਤੋਂ ਤਿੰਨ ਫੁੱਟ ਜਿਹੜਾ ਪਾਣੀ ਘਟ ਗਿਆ ਹੋਇਆ। ਵੈਸੇ ਪਾਣੀ ਬਹੁਤ ਜ਼ਿਆਦਾ ਆ, ਪਰ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਘਟਿਆ ਵਾ, ਪਰ ਇਹਦਾ ਮਤਲਬ ਇਹ ਨਹੀਂ ਹੈ ਸਮਝੀਏ ਆਪਾਂ ਖਤਰਾ ਟਲ ਗਿਆ ਹੋਇਆ। ਤੁਹਾਨੂੰ ਪਤਾ ਹੀ ਆ ਖਤਰਾ ਕਿਸੇ ਵੇਲੇ ਵੀ ਵੱਧ ਸਕਦਾ। ਦਰਿਆਵਾਂ ਦੇ ਵਿੱਚ ਕੀ ਹੁੰਦਾ, ਲਗਭਗ ਖੜ੍ਹੇ ਪੈਰ ਹੀ ਪਾਣੀ ਆ ਜਾਂਦਾ, ਕਦੇ ਵੀ ਪਾਣੀ ਵੱਧ ਜਾਂਦਾ, ਕਦੇ ਵੀ ਘੱਟ ਜਾਂਦਾ। ਪਿੱਛੋਂ ਬਾਰਿਸ਼ਾਂ ਤੇਜ਼ ਹੁੰਦੀ ਆ, ਪਾਣੀ ਵੱਧ ਗਿਆ, ਪਿੱਛੋਂ ਬਾਰਿਸ਼ਾਂ ਰੁਕੀਆਂ, ਪਾਣੀ ਘੱਟ ਗਿਆ। ਸੋ ਦਰਿਆਵਾਂ ਦੇ ਵਿੱਚ ਐਮਰਜੈਂਸੀ ਹਾਲਾਤਾਂ ਵਿੱਚ ਹੀ ਮੋਸਟਲੀ ਮੋਸਟਲੀ ਪਾਣੀ ਛੱਡਿਆ ਜਾਂਦਾ ਹੁੰਦਾ, ਜਦੋਂ ਜ਼ਿਆਦਾ ਛੱਡਦੇ ਹੁੰਦੇ ਆ। ਸੋ ਇਸ ਟਾਈਮ ਜਿਵੇਂ ਹੁਣ ਤੁਹਾਨੂੰ ਪਤਾ ਹੀ ਆ, ਰਾਤ ਵੀ ਥੋੜ੍ਹੀ ਜਿਹੀ ਬਾਰਿਸ਼ ਘੱਟ ਹੋਈ ਆ। ਵੈਸੇ ਅੱਜ ਦਾ ਰੈੱਡ ਅਲਰਟ ਦਿੱਤਾ ਹੋਇਆ ਵਾ ਮੌਸਮ ਵਿਭਾਗ ਨੇ ਕਿ ਬਾਰਿਸ਼ ਕਾਫੀ ਜ਼ਿਆਦਾ ਪੈਣੀ ਆ, ਪਰ ਬਾਰਿਸ਼ ਉਨੀ ਪਈ ਨਹੀਂ ਹੈਗੀ। ਤੁਹਾਨੂੰ ਪਤਾ ਮੌਸਮ ਕਦੇ ਵੀ ਸਥਿਰ ਨਹੀਂ ਰਹਿੰਦਾ, ਕਦੇ ਵੀ ਘੱਟ ਜਾਂਦਾ, ਕਦੇ ਵੀ ਵੱਧ ਜਾਂਦਾ ਹੁੰਦਾ। ਸੋ ਉਹਦੇ ਕਰਕੇ ਪਾਣੀ ਦਾ ਫਲੋ ਹਲਕਾ ਜਿਹਾ ਘੱਟ ਗਿਆ ਹੋਇਆ, ਪਰ ਸਥਿਤੀ ਹਜੇ ਵੀ ਨਾਜ਼ੁਕ ਆ। ਜਿਹੜੇ ਜਿਹੜੇ ਪਿੰਡ ਡੁੱਬੇ ਹੋਏ ਆ ਉੱਥੇ ਹਜੇ ਵੀ ਪਾਣੀ ਧੜਾ ਧੜ ਪਹੁੰਚ ਰਿਹਾ, ਕਿਉਂਕਿ ਪਾਣੀ ਤੁਸੀਂ ਦੇਖ ਰਹੇ ਹੋ ਹਜੇ ਵੀ ਪਾਣੀ ਬਹੁਤ ਜ਼ਿਆਦਾ ਆ। ਇਹਨੂੰ ਆਪਾਂ ਘੱਟ ਨਹੀਂ ਕਹਿ ਸਕਦੇ ਪਾਣੀ ਨੂੰ। ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਜ਼ੂਮ ਕਰਕੇ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪਾਣੀ ਦਾ ਲੈਵਲ ਹਜੇ ਵੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ, ਕਿਉਂਕਿ ਦਰਿਆ ਹਜੇ ਕਿਤੋਂ ਵੀ ਖਾਲੀ ਹੋਣਾ ਸ਼ੁਰੂ ਨਹੀਂ ਹੋਇਆ। ਜਦੋਂ ਸਾਨੂੰ ਦਰਿਆ ਦੇ ਵਿੱਚੋਂ ਮਿੱਟੀ ਦਿਸਣੀ ਸ਼ੁਰੂ ਹੋ ਗਈ, ਉਦੋਂ ਅਸੀਂ ਸਮਝ ਸਕਦੇ ਹਾਂ ਕਿ ਦਰਿਆ ਦਾ ਪਾਣੀ ਥੋੜ੍ਹਾ ਜਿਹਾ ਘੱਟ ਗਿਆ ਹੋਇਆ ਪਹਿਲਾਂ ਦੇ ਨਾਲੋਂ, ਕਿਉਂਕਿ ਇਸ ਟਾਈਮ ਦਰਿਆ ਸਾਰੇ ਦਾ ਸਾਰਾ ਹੀ ਵਗ ਰਿਹਾ ਵਾ। ਇਹ ਜਿਹੜਾ ਆਪਾਂ ਦੇਖ ਰਹੇ ਹਾਂ ਇਸ ਟਾਈਮ ਆਪਾਂ ਫਿਲੌਰ ਤੋਂ ਦੇਖ ਰਹੇ ਹਾਂ, ਇਹੀ ਪਾਣੀ ਇੱਥੋਂ ਇਕੱਠਾ ਹੋ ਕੇ ਲੁਧਿਆਣੇ ਤੋਂ ਜਾ ਕੇ ਅੱਗੇ ਜਾ ਕੇ ਪਹੁੰਚ ਜਾਂਦਾ ਵਾ ਹਰੀਕੇ ਪੱਤਣ ਤੇ। ਹਰੀਕੇ ਪੱਤਣ ਤੁਹਾਨੂੰ ਪਤਾ ਦੋ ਦਰਿਆਵਾਂ ਦਾ ਹੁੰਦਾ ਸੰਗਮ, ਸਤਲੁਜ ਤੇ ਬਿਆਸ, ਤੇ ਦੋਵੇਂ ਜਾਣੇ ਉੱਥੇ ਮਿਲ ਕੇ ਅੱਗੇ ਫਿਰ ਤਬਾਹੀ ਮੱਚ ਜਾਂਦੀ ਹੈ। ਤੁਹਾਨੂੰ ਪਤਾ ਹੀ ਹੈ ਕਿਵੇਂ ਦੇ ਹਾਲਾਤ ਬਣੇ ਹੋਏ ਆ, ਤੁਸੀਂ ਵੇਖ ਹੀ ਲਿਆ ਹੋਣਾ। ਸੋ ਅੱਜ ਦੀ ਜਿਹੜੀ ਪਾਣੀ ਦੀ ਅਪਡੇਸ਼ਨ ਆ, ਪਾਣੀ ਹਜੇ ਕੱਲ੍ਹ ਨਾਲੋਂ ਥੋੜ੍ਹਾ ਜਿਹਾ ਘੱਟ ਗਿਆ ਹੋਇਆ, ਪਰ ਬਹੁਤਾ ਜ਼ਿਆਦਾ ਨਹੀਂ ਵਧਿਆ। ਗੰਦਗੀ ਦਾ ਹਾਲ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੋਈ ਪਈ ਹੈ ਇੱਥੇ। ਸੋ ਆਹ ਹਾਲ ਨਾ ਕਰਿਆ ਕਰੋ ਦਰਿਆਵਾਂ ਦੇ ਵਿੱਚ। ਤੁਸੀਂ ਜਦੋਂ ਪਾਣੀ ਵੱਧ ਜਾਂਦਾ ਉਦੋਂ ਸਾਰੇ ਇਹਦੇ ਵਿੱਚ ਰੋੜ ਦਿੰਦੇ ਹੋ ਚੀਜ਼ਾਂ ਨੂੰ, ਪਰ ਜਿੱਦਾਂ ਹੀ ਪਾਣੀ ਦਾ ਵਹਾਅ ਘਟਦਾ ਸਾਰੀ ਗੰਦਗੀ ਆਪਾਂ ਨੂੰ ਆਮ ਦੇਖਣ ਨੂੰ ਮਿਲ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਦਾ ਖਿਆਲ ਜ਼ਰੂਰ ਕਰੋ।
ਇੱਧਰ ਟ੍ਰੇਨ ਆ ਗਈ ਹੋਈ ਆ ਸਤਲੁਜ ਦੀ। ਜੇ ਪਿਛਲਾ ਪਾਸਾ ਆਪਾਂ ਦੇਖਦੇ ਹਾਂ, ਸਾਰਾ ਹੀ ਭਰਿਆ ਆ ਰਿਹਾ ਪਿੱਛੋਂ। ਕਈ ਥਾਵਾਂ ਤੋਂ ਇਹਨੇ ਦਰਿਆ ਦੇ ਆਪਣੇ ਕਿਨਾਰੇ ਵੀ ਕੱਟੇ ਹੋਏ ਆ। ਬਾਕੀ ਮੈਂ ਤੁਹਾਨੂੰ ਅਪਡੇਟ ਦਿੰਦਾ ਰਹੂੰਗਾ ਜੇ ਮੈਨੂੰ ਹੋਰ ਨਵੀਂ ਅਪਡੇਟ ਮਿਲਦੀ ਆ। ਫਿਲਹਾਲ ਦੀ ਘੜੀ ਤਾਂ ਇਹੀ ਅਪਡੇਟ ਆ ਕਿ ਦੋ ਤੋਂ ਤਿੰਨ ਫੁੱਟ ਪਾਣੀ ਡਾਊਨ ਹੋ ਗਿਆ ਹੋਇਆ ਪਹਿਲਾਂ ਨਾਲੋਂ। ਜੇ ਕੋਈ ਨਵੀਂ ਅਪਡੇਸ਼ਨ ਮੈਨੂੰ ਹੋਰ ਮਿਲਦੀ ਆ, ਕਿੰਨਾ ਕਿਊਸਿਕ ਪਾਣੀ ਛੱਡਿਆ, ਤਾਂ ਮੈਂ ਤੁਹਾਨੂੰ ਇੱਕ ਵੀਡੀਓ ਹੋਰ ਬਣਾ ਕੇ ਪਾ ਦਾਂਗਾ। ਅਤੇ ਸੈਕਿੰਡ ਗੱਲ ਇਹ ਆ, ਭਾਖੜਾ ਡੈਮ 'ਚ ਪਾਣੀ ਦਾ ਪੱਧਰ ਵਧਿਆ ਹੋਇਆ, ਜੇ ਉੱਥੋਂ ਪਾਣੀ ਛੱਡਿਆ ਗਿਆ ਤਾਂ ਤੁਹਾਨੂੰ ਪਤਾ ਹੀ ਆ ਨੈਚੁਰਲੀ ਇੱਧਰ ਪਾਣੀ ਵਧਣਾ ਹੀ ਵਧਣਾ ਵਾ।
ਝੰਡੀ ਪੀਰ ਤੋਂ ਉੱਥੇ ਜਾ ਕੇ ਮੋਟਰਸਾਈਕਲ ਜਾਣਾ ਵੀ ਨਹੀਂ ਆਪਣਾ।
ਸੋ ਇਹ ਸੀ ਆਪਣੀ ਅੱਜ ਦੀ ਵੀਡੀਓ। ਚੈਨਲ ਸਬਸਕ੍ਰਾਈਬ ਕਰ ਲਿਓ ਅਪਡੇਸ਼ਨਾਂ ਲੈਣ ਵਾਸਤੇ। ਤੁਹਾਨੂੰ ਮਿਲਾਂਗੇ ਹੋਰ ਨਵੀਂ ਵੀਡੀਓ ਦੇ ਵਿੱਚ।